ਕਰੋ, ਆ ਗਿਆ ਮੀਂਹ, ਦਿਨ ਚੜ ਗਿਆ ਅਗਲਾ। ਰਾਤੀ ਤੇ ਰੱਬ ਨੇ ਥੋੜਾ ਬਖਸ਼ਤਾ ਮੈਨੂੰ, ਕੱਪੜੇ ਧੋਏ ਸੀਗੇ, ਦੇਖ ਲਓ। ਬੈਠੀ ਸੀ ਸਵੇਰੇ ਮੈਂ ਉੱਥੇ, ਚੇਅਰ ਗਿੱਲੀ ਹੋ ਗਈ। ਪਾਣੀ ਦੇਖੋ ਤੁਸੀਂ, ਮੀਂਹ ਪੈ ਗਿਆ ਆ ਇੱਕਦਮ, ਲੱਥਾ ਪੜਕ ਪੜਕ ਪਟਕ ਪਟਕ। ਫਿਰ ਮੈਂ ਭੱਜ ਕੇ ਗਈ ਉੱਪਰ। ਜਿੱਦਾਂ ਵੇਖੋ ਹੁਣ ਬਾਪੂ ਤੇ ਹੁਣ ਲਾਉਣ ਡਿਆ ਨਾ ਕੱਪੜੇ, ਮੈਂ ਫਟਾਫਟ ਲਾ ਲਈ ਭੱਜ ਕੇ ਜਾ ਕੇ। ਮਖਾਵਾਂ ਖਲਾਰਾ ਤੇ ਮੈਂ ਪਾ ਲਿਆ ਅੰਦਰ, ਪਰ ਮੈਂ ਕੱਪੜੇ ਲਾਹ ਲਈ ਭੱਜ ਕੇ ਜਾ ਕੇ ਉੱਤੇ। ਦੇਖੋ ਹੋ ਗਈ ਤੋਬਾ ਤੋਬਾ ਹੋ ਗਈ ਜੇ। ਵਾਹ ਪੈਣ ਡਿਆ ਵੀ, ਆਏ ਹਾਏ ਹਾਏ ਹਾਏ, ਭੂਰ ਆਉਣ ਡਈ ਉੱਤੇ ਮੂੰਹ ਦੇ ਛਿੱਟੇ। ਲਾ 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 ਲਾ, ਮਹਾਂ ਦੀ ਕਿਤੇ ਗਲੀਆਂ ਸੁੱਕੀਆਂ ਸੀ ਤੇ ਆ ਵੇਖੋ ਫੇਰ ਉਹੀ ਹਾਲ ਹੋ ਗਿਆ। ਉਹ ਗਲਤ ਹੈ ਜੀ, ਨਹੀਂ ਹੁੰਦਾ ਉੱਤੇ। ਸੁੱਟ ਦੇਂਗੀ, ਸੁੱਟ ਦੇਂਗੀ, ਸੁੱਟ ਦੇਂਗੀ।
ਨਹੀਂ ਯਾਰ, ਉਦੋਂ ਹੋ ਗਿਆ ਸੀ। ਥੋੜਾ ਪਿੱਛੇ ਕਰਾਂ?
ਹਾਂ।
ਪਿੱਛੇ ਤਾਂ ਵੀ ਕਿਵੇਂ ਹੋ ਜਾਊਗਾ? ਲੌਕ ਹੈ।
ਚਾਬੀ ਕਿੱਥੇ ਹੈ? ਨਹੀਂ ਤੇਰੇ ਕੋਲੇ?
ਚਾਬੀ ਤਾਂ ਹੈਗੀ ਏ।
ਤੇ ਫਿਰ ਲੋਕ ਖੁੱਲਿਆ ਨਹੀਂ?
ਲੌਕ ਤਾਂ ਖੁੱਲਿਆ ਹੋਇਆ ਹੈ।
ਤੇ ਫੇਰ ਹੈਂਡਲ ਸਿੱਧਾ ਕਰ ਹਾਂ।
ਐਸ਼ ਨਾ ਮਾਰੀ ਅੱਗੇ।
ਇੰਨਾ ਸਿੱਧਾ ਨਾ ਮੋਟਰਸਾਈਕਲ ਕਰ ਭੈਣੇ, ਆਪਦੇ ਵੱਲ ਨਹੀਂ ਕਰ। ਥੱਲੇ ਚੱਕ।
ਥੱਲੋਂ ਚੱਕਿਆ ਏ।
ਕਿੰਨਵੇਂ ਜੇ?
ਪਹਿਲੇ ਚ ਹੈ।
ਤੇ ਫਿਰ ਥੱਲੋਂ ਚੱਕੀਚਾ ਨਹੀਂ ਨਾ ਹਲੇ।
ਤਾਂ ਕਿੰਨਾ ਕੁ ਜ਼ੋਰ ਲਾਉਣਾ ਪਊ? ਹੱਥ ਨਾਲ ਚੱਕਾਂ? ਚੱਕਿਆ ਗਿਆ, ਹੁਣ ਚ ਖਿੱਚਿਆ ਹੀ।
ਤੇ ਵੇਖ ਲਾ, ਨਿਊਟਰਲ ਹੋ ਗਿਆ ਹੋਣਾ ਹੈ।
ਉਹ ਹੋ ਗਿਆ, ਹੋ ਗਿਆ। ਦੁਬਾਰਾ ਚੱਕ ਲਾ।
ਹੁਣ ਵੇਖ।
ਹੋ ਗਿਆ ਨਿਊਟਰਲ, ਜਲਦੀ ਆ ਜਾ।
ਸੈਲਫ ਮਾਰ ਦੇ।
ਐਂ ਲੈ ਜਾ ਆਪ ਹੀ ਤੂੰ।
ਅੱਛਾ, ਮਤਲਬ ਮੈਂ ਚਾਹੀਦੀ ਨਹੀਂ ਤੁਹਾਨੂੰ, ਹਨਾ? ਲੇਟ ਹੋ ਗਿਆ ਗਾਇਸ।
ਤੂੰ ਤਾਂ ਮੈਂ ਤਾਂ ਵਾਈਟ ਏਅਰਿੰਗ ਮੰਗੇ ਸੀ, ਪਾਈ ਤੂੰ ਕਾਲੇ ਫਿਰਦੀ।
ਇੱਕ ਇੱਕ ਸਾਈਡ ਗੋਲ ਪਾਇਆ, ਇੱਕ ਸਾਈਡ ਬਟਰਫਲਾਈ ਵਾਲਾ ਪਾਇਆ।
ਓ ਜੂੜੀ ਵੇਖੀ ਆਪਦੀ?
ਹੈ?
ਜੂੜਾ ਵੇਖਿਆ ਉਹਦਾ?
ਜੂੜਾ?
ਆਹੋ।
ਚਲ ਕੋਈ ਗੱਲ ਨਹੀਂ।
ਉਹ ਧੁੱਪ ਨਿਕਲ ਆਈ, ਵੇਖੋ ਤੁਹਾਡੇ ਸਾਹਮਣੇ ਕਿੰਨਾ ਮੀਂਹ ਪੈਣ ਡਿਆ, ਪਰ ਮੌਸਮ ਅੱਛਾ ਹੋ ਗਿਆ ਹੈ। शाम होती है तुमसे ही, तुमसे ही। Good morning.
Good morning.
कैसे ਹੋ? ਆ ਕੀ ਲੱਗਾ ਟੀ-ਸ਼ਰਟ ਨੂੰ?
ਬੜੀਆ ਹੈ। ਕਿੱਥੇ?
ਆਹ।
ਇਹ ਧੋਤੀ ਹੋਣੀ ਕਿਸੇ ਨੇ ਚੰਗੀ ਤਰ੍ਹਾਂ।
ਨਹੀਂ ਧੋਤੀ ਨਹੀਂ।
ਚੰਗੀ।
ਇਹ ਮੈਨੂੰ ਲੱਗਦਾ ਕੁਝ ਬੋਲਣ ਲੱਗਾ ਸੀ ਪਰ ਚੁੱਪ ਕਰ ਗਿਆ ਕੈਮਰਾ ਦੇਖ ਕੇ। ਮੇਰੇ ਗੰਦਿਆ, ਮੈਂ ਇਹਦਾ ਅਚਾਰ ਪਾਵਾਂ ਇੱਥੇ ਸੁੱਟਤੀ ਏ ਪੂੰਝ ਪਾਂਝ ਕੇ ਉਹਨੂੰ ਰੱਖੋ ਉੱਥੇ ਆਪਦੇ ਕਿਤੇ ਵਿੱਚ। ਲੋ ਗਾਇਸ, ਆਪਾਂ ਰੈਡੀ ਹੋ ਗਏ ਹਾਂ ਗੁਰਦੁਆਰਾ ਸਾਹਿਬ ਜਾਣ ਵਾਸਤੇ ਤੇ ਮੈਂ ਫਟਾਫਟ ਕੱਲੀ ਹੀ ਰੈਡੀ ਹੋ ਗਈ ਸੀ ਤੇ ਫਿਰ ਤੇ ਮੈਂ ਪਈਆਂ ਗਾਲਾਂ। ਕਹਿੰਦਾ ਮੈਨੂੰ ਨਹੀਂ ਦੱਸਿਆ ਤੂੰ, ਜਾਣਾ ਹੈ ਤਾਂ ਮੈਨੂੰ ਦੱਸ ਦਿੰਦੀ, ਫਿਰ ਬੰਦਾ ਤਿਆਰ ਤਿਊਰ ਹੋ ਜਾਂਦਾ।
ਤਿਆਰ ਤੇ ਕਦੇ ਬੰਦਾ ਨਹਾ ਤਾਂ ਲੈਂਦਾ, ਮੈਂ ਤਾਂ ਸਵੇਰ ਦਾ ਨਹਾਤਾ ਹੀ ਨਹੀਂ ਤੇ ਐਵੇਂ ਹੀ ਚਲੇ ਜਾਂ।
ਹੂੰ, ਠੀਕ ਹੈ ਠੀਕ ਹੈ। ਹਾਂ ਹਾਂ, ਚੱਲ ਚੱਲ, ਹੁਣ ਚੱਲਦੇ ਆਂ ਅਸੀਂ ਦੋਨੋਂ ਜਣੇ ਗੁਰਦੁਆਰੇ।
ਜੋਰ ਜਬਰ ਕੀਤੇ। ਕਹਿਣ ਲੱਗੇ, ਫਿਰ ਇਹਨੇ ਜੌਹਰੀ ਜੋ ਹੀਰੇ ਹੀਰਿਆਂ ਦੀ ਰਤਨਾਂ ਦੀ ਪਰਖ ਕਰਨ ਵਾਲਾ ਹੁੰਦਾ ਹੈ, ਉਹਨੂੰ ਆਪਣੇ ਹੱਥਾਂ ਵਿੱਚ ਲਿਆ।
ਸੱਚ ਪਾਰਖਾ ਪਿੰਡ ਜਵਾਹਰ, ਜਾਣਤ ਸਭ ਕੀ ਕੀਮਤ ਚਾਰ।
ਜੋ ਸਾਰੇ ਹੀਰਿਆਂ ਦੀ ਰਤਨ
रोटी बनाने के मूड में है, मूड में क्या बनानी ही पड़ेगी, इसको भूख लगी है इसको। लो जी, रेडी रेडी। ਪਾਗਲ, ਚੱਲ ਚੱਲ ਧੋਬਣੇ,
I am not ਧੁੱਪ।
You are ਧੋਬਣ। ਲਾਈਟ ਵਾ ਬੰਦ ਕਰ ਦੇਣੀ ਓਏ।
ਕਿਸੇ ਤੋਂ ਨਹੀਂ।
ਹੁਣ ਵੀ ਆਂਟੀ ਕਿਸਮਤ ਤੋਂ ਹਾਰੇ ਹੋਏ ਲੋਕ।
ਯਾਰ, ਹੁਣ ਕੱਪਾ ਕੱਪੜੇ ਚੱਕ ਕੇ ਲਿਆਏ, ਹੁਣ ਪੈਰ ਥੱਲੇ ਰਹਿ ਗਈ ਹੈ।
ਲੈ ਕੇ ਆਓ ਸਿਆਣਾ ਬੱਚਾ ਬਣ ਕੇ। Good job. ਉੱਤੇ ਚੈੱਕ ਕਰੋ, ਲੈ ਨੀ ਚੱਪਲਾਂ ਐਕਸਚੇਂਜ।
ਚੱਪਲ ਯਾਰ, ਇਹ ਠੱਪ ਠੱਪ ਜ਼ਿਆਦਾ ਕਰਦੀ ਹੈ ਨਾ ਫਿਰ।
ਮੈਂ ਨਹੀਂ ਪਾਉਣੀਆਂ ਓਡੀਆਂ ਏਡੀਆਂ। ਇਹ ਫਿਰ ਥੱਲੇ ਚਿੱਕੜ ਕਰਨਾ ਅੱਜ ਗਲੀ 'ਚ। ਉੱਪਰ ਥੋੜਾ ਥੋੜਾ ਬੱਦਲ ਹੈ। ਰਾਤ ਰਾਤੀ ਤੇ ਵਾਹਿਗੁਰੂ ਨੇ ਸੁਣ ਲਈ ਸੀ, ਹੁਣ ਅੱਜ ਪਤਾ ਨਹੀਂ ਸੌਂਦਾ ਕਿ ਨਹੀਂ ਸੌਂਦਾ। Let's see.
Low guys, again हम क्या कर रहे हैं?
ਕੱਪੜੇ ਧੋ ਮਿਸ਼ਨ।
कपड़े धोने वाला मशीन में पहले सर्फ पा लेते हैं बेटे।
ਹੈਲੋ, ਕੁਛ ਹੈਗਾ ਵਿੱਚ।
पानी साफ नहीं गा।
ਆ ਪਾਈਪ ਕਰਕੇ ਆ।
हाँ, चेंज कर। चलो जी, इसे कहते हैं वेस्टेज ऑफ पानी। प्लांट्स को डाल देते बेटा।
ਫੜ।
ਬਸ ਇਹ ਤਾਂ ਸਰਫ ਦੀਆਂ ਹੀ ਨੇਰੀਆਂ ਕਲਾਈ ਰੱਖਦੀ ਏ। ਮਾੜਾ ਜਿਹਾ ਚੈੱਕ ਕਰੋ ਕਿ ਰਾਤ ਵਾਂਗੂ ਬੱਦਲ ਜੇ ਨੇ ਤੇ ਜਿੰਨੇ ਤੱਕ ਅਸੀਂ ਧੋਣੇ ਨੇ ਉਹਨੇ ਤੱਕ ਇਹਨੇ ਪੂਰਾ ਘੁਲ ਮਿਲ ਜਾਣਾ ਆ। ਤੇ ਆ ਦੇਖੋ, ਆ ਤਿੰਨ ਕ ਪੈਂਟਾਂ ਤੇ ਦੋ ਕ ਟੀ-ਸ਼ਰਟਾਂ ਤੇ ਚਲੋ ਜੀ, ਇੰਨੇ ਇੰਨੇ ਕੱਪੜੇ ਹਲੇ ਆਪਾਂ ਧੋਤੇ ਨੇ। ਹਾਲੇ ਕੰਟੀਨਿਊ ਚੱਲ ਰਿਹਾ ਹੈ ਕੰਮ ਪ੍ਰੋਸੀਜਰ, ਪਰ ਜ਼ਿਆਦਾ ਨਹੀਂ ਧੋਵਾਂਗੇ, ਰਾਤ ਵਾਂਗੂ ਥੋੜੇ ਹੀ ਧੋਵਾਂਗੇ ਵੀ ਬੱਦਲ ਹੈ ਔਰ ਬਾਰਿਸ਼ ਕਦੋਂ ਵੀ ਆ ਸਕਦੀ ਹੈ। ਰਾਤ ਇੱਧਰੋਂ ਗਰਜਦਾ ਪਿਆ, ਲਿਸ਼ਕਦਾ ਪਿਆ ਸੀਗਾ, ਬਟ ਹਾਲੇ ਤੱਕ ਅੱਜ ਸ਼ਾਂਤੀ ਹੈ। ਵਹੀਕਲਸ ਵੀ ਅੱਜ ਥੋੜੇ ਬਹੁਤੇ ਥੋੜੇ ਬਹੁਤੇ ਚੱਲ ਰਹੇ ਨੇ, ਰਾਤ ਜ਼ਿਆਦਾ ਸ਼ਾਂਤੀ ਸੀ। ये प्लांट्स तो हमने आपको रात को भी दिखाए थे, ये तो है ही अच्छे। ਪਤਾ ਨਹੀਂ ਕੀ ਹੋਇਆ ਪਿਆ ਦੀਦੀ, ਮਜ਼ਾਕ ਨਹੀਂ, ਮੇਰੇ ਮੂੰਹ ਚੋਂ ਹਿੰਦੀ ਨਿਕਲਣ ਲੱਗ ਜਾਂਦੀ ਹੈ।
ਆ ਮੈਂ ਨੋ ਡਾਊਟ ਹਿੰਦੀ ਅੱਛੀ ਹੈ, ਮੈਂ ਖੁਦ ਬੋਲਦੀ ਹਾਂ ਕਦੇ ਕਦੇ ਵੀ ਹਿੰਦੀ ਅੱਛੀ ਹੈ।
ਸਾਰਾ ਦਿਨ ਨਹੀਂ, ਪਤਾ ਕੀ ਹੈ, ਉਹ ਆਟੋਮੈਟਿਕ ਸੀਸ ਹੋਇਆ ਪਿਆ ਸੀਰੀਅਸਲੀ ਇਹ।
ਮਿਸ਼ਨ ਸਕਸੈਸਫੁਲ ਕੰਪਲੀਟ ਹੋ ਚੁੱਕਾ ਹੈ।
लो गाइस, खपरे पे कपड़ा धो लिया है हमने। ਵੇਖਿਆ, ਫੇਰ ਹਿੰਦੀ, ਫੇਰ ਹਿੰਦੀ ਸ਼ੁਰੂ ਹੋ ਗਈ।
ਫੇਰ ਕੱਪੜੇ ਪੇ ਕਪੜਾ ਪਈ ਰਾਣੀ।
ਉਹ ਤਾਂ ਆਪਾਂ ਲੈ ਕੇ ਜਾਣੇ ਆ ਕਿਤੇ ਕਿਤੇ। ਉਹ ਜਾ
ਦੰਦ ਨਾ ਕੱਢ, ਉਹ ਹੱਥ ਤੇ ਪਾਉਣ ਵਾਲੇ ਕੀ ਨੇ
ਜਰਾਬਾਂ ਤੇ ਵੀਰੇ ਦੇ ਉਹ ਦਸਤਾਨੇ ਜੇ ਹੱਥ ਤੇ ਪਾਉਣ ਵਾਲੇ।
ਲੈ ਕੇ ਜਾਣੀ ਥੱਲੇ।
ਹਾਂ, ਹੋਰ ਚ ਲਾਉਣੇ ਆਈ। ਅਗੇਨ ਮੌਸਮ ਪੂਰਾ ਬੱਦਲਵਾਈ ਦਾ ਹੈ। ਮੈਡਮ ਜੀ ਜਾ ਰਹੇ ਨੇ ਪੈਪ ਚੱਕ ਕੇ।
ਨੀਚੇ।
ਵੈਸੇ ਉੱਤੇ ਮੌਸਮ ਵਧੀਆ ਹੁੰਦਾ ਨਾ।
ਸਮੈਲ ਜੀ ਆਉਂਦੀ ਕੱਚੀ ਕੱਚੀ, ਰਾਤ ਮੀਂਹ ਪੈ ਗਿਆ ਨਾ ਉਹਦੇ ਕਰਕੇ।
ਠੀਕ ਹੈ। ਜੂੜਾ ਕਿਤੇ ਜੂੜਾ ਕਿਤੇ ਬਾਬਿਆਂ ਦੇ ਟੀਸੀ ਵਾਲੇ ਬੇਰ ਤੇ ਚੜਾਇਆ।
ਪਤਾ ਤੁਹਾਨੂੰ ਪਤਾ ਕੱਚੀ ਕੱਚੀ ਸਮੈਲ? ਐ ਮੈਨੂੰ ਗਰਮੀ ਲੱਗਦੀ ਪਈ ਸੀ ਥੋੜੀ ਜਿਹੀ।
ਠੀਕ ਹੈ, ਠੀਕ ਹੈ ਗਾਇਸ, ਹੁਣ ਚਲੋ।
ਪਤਾ ਕੱਚੀ ਕੱਚੀ ਸਮੈਲ ਕੀ ਹੁੰਦੀ? ਜਿਹਨੂੰ ਪਤਾ ਉਹ ਕਮੈਂਟ ਕਰਕੇ ਥੋੜਾ ਸਾ ਬਤਾਓ हमको, ਕੋਸ਼ਿਸ਼ ਕਰਕੇ ਬਤਾਉਣ ਦੀ। ਫਿਰ ਹਿੰਦੀ ਉਹ ਸਾਨੂੰ ਦੱਸਣ ਦੀ ਮਾੜੀ ਜਿਹੀ ਕੋਸ਼ਿਸ਼ ਕਰਿਓ ਜੇ ਕਮੈਂਟਾਂ ਦੇ ਵਿੱਚ।
ਆ ਵੇਖੋ ਮੱਛਰ ਕਿੱਧਰ ਗਿਆ, ਡਾਤਾ ਹੀ
ਬੈਠਾ ਹੀ
ਡਾ ਉੱਡ ਗਿਆ ਹੁਣ ਤਾਂ। ਠੀਕ ਹੈ। ਲੋ ਗਾਇਸ, ਥੱਲੇ ਵੇਖੋ, ਇਹ ਠੀਕ ਹੈ, ਇੰਨਾ ਵੀ ਨਹੀਂ ਚਿੱਕੜ ਹੁੰਦਾਗਾ ਜਿੰਨਾ ਵੈਸੇ ਰੋਲਾ ਪਾਉਂਦੇ ਨੇ, ਪਰ ਹੁੰਦਾ ਆ।
ਪਰ ਥੱਲੇ ਜਾ ਕੇ ਵੇਖੀ ਤਾਂ ਪਤਾ ਲੱਗਦਾ ਹੁੰਦਾ ਕਿ ਨਹੀਂ।
ਹਾਂ, ਥੱਲੇ ਜਾਇਆ ਪਤਾ ਲੱਗਦਾ ਵੀ ਇਹ ਹੁਣ ਉੱਤੋਂ ਤਾਂ ਐਵੇਂ ਵੇਖਦਾ ਪਿਆ ਨਾ ਵੀ ਜਿਵੇਂ ਗਿੱਲਾ ਗਿੱਲਾ ਜਿਹਾ ਹੋਇਆ, ਪਰ ਥੱਲੇ ਪਾਣੀ ਖੜਾ ਹੋਊਗਾ ਮਾੜਾ ਮਾੜਾ। ਐਸਾ ਹੀ ਹੈ ਮੈਮ।
ਇੰਨਾ ਮੀਂਹ ਪੈ ਗਿਆ ਸਵੇਰੇ ਤਾਂ ਨਹੀਂ ਗਲੀ 'ਚ ਕੋਈ ਪਾਣੀ ਖੜਿਆ, ਮਸਤ ਗਲੀ ਇੱਕ ਨੰਬਰ।
ਹਾਂ, ਸਾਡੀ ਗਲੀ ਮਸਤ ਹੈ ਵੈਸੇ, ਹੋਰ ਗੱਲ ਨਹੀਂ, ਗੱਲਾਂ ਅੱਛੀ ਹੈ ਸਾਰਾ ਕੁਝ।
ਲਾਟੂ ਕਰ ਬੰਦ।
ਇਹ ਜਦੋਂ ਇੰਨੀ ਸਿਆਣੀ ਜਿਹੀ ਹੋ ਜਾਂਦੀ ਹੈ ਨਾ, ਫਿਰ ਜਰੀ ਨਹੀਂ ਜਾਂਦੀ।
ਮਾ ਥੱਲੇ ਛਾਲ ਮਾਰ ਜੀ ਕੀ।
ਸਾਲ ਕਿਉਂ ਮਾਰਨੀ, ਚਲੋ।